ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਆਪਣੇ ਘਰੋਂ ਕਵਰ ਕਰਦਾ ਪਿਆ, ਪਿੰਡ deepgarh ਜ਼ਿਲ੍ਹਾ ਬਰਨਾਲਾ, ਪਿੰਡ deepgarh ਜ਼ਿਲ੍ਹਾ ਬਰਨਾਲਾ, ਚੁਰਾਸੀ ਦੋ ਸੌ ਸੱਤਰ ਉੱਨੀ ਅੱਠ ਸੌ ਸਤਾਰਾਂ ਮੇਰਾ ਕੰਟੈਕਟ ਨੰਬਰ ਆ। ਸੋ ਦੋ ਤਰੀਕ ਨੂੰ ਵੀਡੀਓ ਆਪਣੇ ਘਰੋਂ ਕਰਦਾ ਕਵਰ ਕਰਦਾ ਪਿਆ, ਦੋ ਜੁਲਾਈ ਨੂੰ ਮੈਂ। ਸੋ ਤੁਸੀਂ ਦੇਖ ਸਕਦੇ ਹੋ ਲਗਭਗ ਆਪਣੇ ਕੋਲੇ ਪੂਰੇ ਵੀਹ ਨਗ ਹਾਜ਼ਰ ਖੜੇ ਕੱਟੀਆਂ ਦੇ, ਉੱਨੀ ਨਗ ਕੱਟੀਆਂ ਦੇ, ਇੱਕ ਹੈਗੇ ਵੱਛੀ ਤੇ ਦੇਖੋ ਜਮਾ ਜਰਸੀ ਦੀ ਵੱਛੀ ਤੇ ਬਾਕੀ ਕੱਟੀਆਂ ਟੌਪ ਕਲਾਸ ਦੀਆਂ। ਤੇ ਇੱਕ ਆਪਾਂ ਪਾਤਾ ਮੋਹਰਾ ਨਸਲ ਦਾ ਕੱਟਾ, ਇਹ ਸੇਲ ਨਹੀਂ ਹੈਗਾ, ਇਹ ਆਪਾਂ ਕ੍ਰੋਸਿੰਗ ਖਾਤਰ ਲਿਆਂਦਾ, ਇਹਨਾਂ ਦੇ ਵਿੱਚ ਹੀ ਖੁੱਲਾ ਫਿਰਦਾ ਹੁੰਦਾ। ਪਹਿਲਾਂ ਆਪਾਂ ਤੁਹਾਨੂੰ ਸਾਹ ਨਹੀਂ ਦਿਖਾਉਂਦੇ, ਫੜੀ ਸਾਹ ਨੂੰ। ਇਹ ਦੁੱਗ ਦੇ ਦੰਦ ਕੱਟਾ ਕੱਢਦਾ ਪਿਆ ਹਾਲੇ, ਐਸ ਐਮ ਤਿੰਨ ਸੌ ਚੁਰੰਜਾ ਦਾ ਕੱਟਾ ਹੈਗਾ, ਵੀਹ ਕਿਲੋ ਤੋਂ ਪਾਰ ਇਹਦੀ ਮਾਂ ਦਾ ਰਿਕਾਰਡ ਹੋਇਆ ਵਾ ਦੁੱਧ ਚਵਾਈ, ਜਿਹੜੀ ਬਲਾਕ ਵਾਲੀ ਚਵਾਈ ਹੁੰਦੀ ਉਹ। ਮੂੰਹ ਪੱਟੀ ਮਾੜਾ ਜਿਹਾ ਦੰਦ ਦਿਖਾਈਏ ਇਹਦੇ। ਸੋ ਦੁੱਗ ਦੇ ਦੰਦ ਕੱਟਾ ਹਜੇ ਕੱਢਦਾ, ਕੱਖ ਜੇ ਖਾਈ ਜਾਂਦਾ ਇਹ। ਉਹ ਦੇਖੋ ਦੰਦ ਦੁੱਗ ਦੇ ਕੱਟਾ ਕੱਢਦਾ ਪਿਆ ਹਲੇ, ਦੇਖਣ ਨੂੰ ਐ ਲੱਗਦਾ ਵੀ ਚੰਗਾ ਸਾਹਣ ਹੁੰਦਾ ਪਲਿਆ ਵਾ। ਇਹ ਤੋਂ ਜੇ ਕਿਸੇ ਵੀਰ ਨੇ ਮੱਝ ਉਧਰ ਲੈ ਕੇ ਚੱਲ ਬਾਹਰ ਨੂੰ, ਮੱਝ ਕ੍ਰਾਸ ਕਰਾਉਣੀ ਹੋਵੇ ਤਾਂ ਤੁਸੀਂ ਮੱਝ ਵੀ ਕ੍ਰਾਸ ਕਰਾ ਸਕਦੇ ਆ। ਵੀਹ ਕਿਲੋ ਤੋਂ ਪਾਰ ਵਾਲੀ ਮਹਿ ਦਾ ਕੱਟਾ, ਐਸ ਐਮ ਤਿੰਨ ਸੌ ਚੁਰੰਜਾ, ਭੀਸਮਾ ਸਾਹਣ ਆ ਜਿਹੜਾ, ਭੀਸਮਾ ਸਾਹਣ ਦਾ ਬੱਚਾ ਹੈਗਾ ਇਹ। ਹਲੇ ਦੋ ਕੇ ਦੰਦ ਕੱਢਦਾ, ਢਾਈ ਸਾਲ ਦੀ ਉਮਰ ਕੱਟੇ ਦੀ ਹਲੇ ਲਗਭਗ ਹੋਣੀ ਆ ਹਲੇ, ਤੇ ਜਿੱਦੇ ਜਵਾਨ ਹੋਣਾ ਕੀ ਕੁਛ ਕਰ ਦੂ ਇਹ। ਇਹ ਆਪਾਂ ਬਰੀਡਿੰਗ ਵਾਸਤੇ ਲਿਆਂਦਾ ਹੈਗਾ, ਵਿੱਚ ਕੱਟੀਆਂ ਰੱਖੀਆਂ ਮੈਂ, ਆਪਾਂ ਨੂੰ ਪਤਾ ਹੀ ਆ। ਜੇ ਕਿਸੇ ਵੀਰ ਨੇ ਮੱਝਾਂ ਕ੍ਰਾਸ ਕਰਾਉਣੀਆਂ ਹੋਣ ਤਾਂ ਇਹ ਤੋਂ ਕ੍ਰਾਸ ਕਰਾ ਸਕਦੇ, ਫੀਸ ਆਪਣੀ ਹਜ਼ਾਰ ਰੁਪਈਆ। ਜੇ ਕੋਈ ਵੀਰ ਦੂਰ ਹੋ ਕੋਈ ਨਾ ਮਾਨਤਾਨ ਕਰ ਦਾਂਗੇ। ਚੰਗਾ ਸਾਹਣ ਆ ਵਧੀਆ, ਕਈ ਵਾਰ ਸੀਮਨ ਤੇ ਮੱਝ ਗੱਭਣ ਨਹੀਂ ਠਹਿਰਦੀ ਤਾਂ ਆਪਣੇ ਕੋਲ ਸਾਹਣ ਖੜਾ ਇੱਥੇ, ਜਦੋਂ ਮਰਜ਼ੀ ਕਿਉ, ਪੂਰੇ ਠੰਡੇ ਸੁਭਾਅ ਦਾ ਵਧੀਆ। ਤੇ ਮਿੰਟ ਦੋ ਲਾਉਂਦਾ ਕ੍ਰੋਸਿੰਗ ਕਰਨ ਦੀ ਖਾਤਰ, ਇਹ ਕ੍ਰੋਸਿੰਗ ਕਰਨ ਦੀ ਖਾਤਰ ਹੈਗਾ। ਤੇ ਬਾਕੀ ਆ ਜਿਹੜੇ ਕੱਟੀਆਂ ਹੈਗੀਆਂ ਸਾਰੀਆਂ ਸਾਰੀਆਂ ਬਕਾਊ ਹੈਗੀਆਂ। ਪਹਿਲੇ ਨੰਬਰ ਤੇ ਖੜੀ ਆ ਬੂਰੀ, ਤੇ ਵਿੱਚ ਵੀਰ ਕਹਿੰਦੇ ਚੈੱਕ ਪਾਸ ਲੈਣੀ ਆ, ਇਹ ਚੈੱਕ ਪਾਸ ਕੱਟੀ ਹੈਗੀ। ਇਹ ਹੋ ਗਈ ਮੇਰੇ ਹਿਸਾਬ ਨਾਲ ਸਾਢੇ ਪੰਜ ਛੇ ਮਹੀਨਿਆਂ ਦੀ ਗੱਭਣ ਹੋ ਗਈ, ਬਾਕੀ ਕਾਪੀ ਦੇਖ ਕੇ ਆਪਾਂ ਦੱਸ ਦਾਂਗੇ। ਆਪਣੇ ਘਰੇ ਕ੍ਰਾਸ ਹੋਈ ਹੈ ਕੱਟੀ ਇਹ। ਇਹ ਪੈਂਦੀ ਆ ਨੀਲੀ ਦੇ ਵਿੱਚ। ਮਾੜੀ ਕੱਢੀ ਕੱਟੀ ਆਹ ਬੱਲੀ ਕੱਟੀ, ਥੋੜੀ ਫੂਲੀ ਕੱਟੀ ਹੈਗੀ, ਸਿੰਗ ਸੁੰਗ ਕੁੰਡਾ। ਜਿਹੜੇ ਵੀਰ ਕਹਿੰਦੇ ਪਾਲਕ ਕੱਟੀ ਨੇ, ਦੁੱਗ ਦੇ ਦੰਦ ਮੇਰੇ ਹਿਸਾਬ ਨਾਲ ਚੌਕ ਦੇ ਤੱਕ ਦੀ ਹੋਣੀ ਆ ਸ਼ਾਇਦ ਇਹ। ਇਹਨੂੰ ਕੱਢ ਇਹਨੂੰ ਬੱਲੀ ਨੂੰ। ਹਾਂ, ਕੱਦ ਕੁੱਦ ਦੇਖੋ ਕੱਟੀ ਦਾ ਕਿਆ ਬਾਤ ਆ, ਸਿੰਗ ਦੇਖੋ ਕੁੰਡਾ ਸਿੰਗ ਜਮਾ। ਚੱਲ ਕੋਈ ਗੱਲ ਨਹੀਂ, ਖੜੀ ਰਹਿੰਦੇ। ਤੇ ਬਾਕੀ ਥਾਣ ਥੂਣ ਦੇਖੋ ਥੱਲੇ ਕਿਆ ਬਾਤ ਹੈ ਇਹਦਾ। ਝੋਲੀ ਝਾਲੀ ਸਾਰੀਆਂ ਦੇਖੋ ਕਿਆ ਬੂਰੀ ਕੱਟੀ ਦੇਖੋ, ਝੋਲੀ ਇਹਦੀ ਵੀ ਖਬਰਦਾਰ। ਤੇ ਅੱਗੇ ਆਹ ਦੇਖੋ ਇਹਦੀ ਵੀ ਝੋਲੀ ਚੰਗੀ, ਕਿਸੇ ਦੇ ਪੰਜਵਾਂ ਥਣ ਨਹੀਂ ਹੋਊਗਾ। ਸੋ ਆਹ ਦੇਖੋ ਕੱਲੀ ਕੱਲੀ ਟਣਕਾ ਕੇ ਟੱਲੀ ਵਾਂਗੂ ਲਿਆਂਦੀ ਵੀ ਆਪਣੀ। ਜੇ ਕਿਸੇ ਵੀਰ ਨੇ ਇੱਕ ਲੈਣੀ ਆ, ਦੋ ਲੈਣੀ ਆ, ਦਸ ਲੈਣੀ ਆ, ਜਿੰਨੀਆਂ ਮਰਜ਼ੀ ਲਵੋ, ਖੁੱਲਾ ਖੇਡਾ ਇੱਥੇ ਹਰ ਵਕਤ ਹਾਜ਼ਰ ਮਿਲਣਗੀਆਂ। ਕੋਈ ਇਹ ਨਹੀਂ ਗੱਲ ਵੀ ਇੱਕ ਟਾਈਮ ਮਿਲੂ ਕੱਟੀ ਤੁਹਾਨੂੰ, ਜਦੋਂ ਮਰਜ਼ੀ ਵੀਰ ਕਾਲ ਕਰਕੇ ਆ ਜਾਓ, ਬਸ ਮੈਂ ਘਰੇ ਹੋਣਾ ਚਾਹੀਦਾ, ਤੁਹਾਨੂੰ ਆਪਾਂ ਕੱਟੀ ਦੇ ਕੇ ਤੋਰਾਂਗੇ। ਸੋ ਜਿਵੇਂ ਅੱਗੇ ਕੱਟੀਆਂ ਦੇਖੋ, ਆਹ ਝੋਲਿਆਂ ਦੇਖੋ ਕੱਟੀਆਂ ਦੇ ਕਿਆ ਬਾਤ ਆ, ਪੂਰੀਆਂ ਸਾਫ ਸੁਥਰੀਆਂ ਜਮਾਂ। ਤੇ ਅੱਗੇ ਜਿਵੇਂ ਆਪਾਂ ਆਹ ਕੱਟੀ ਦੇਖੀ ਜਾਂਦੇ ਆਈ ਬਾਜੀ ਉਰੇ ਮਾੜਾ ਜਿਹਾ। ਸੋ ਆਹ ਦੇਖੋ ਝੋਲੀ ਕਿੰਨੀ ਚੰਗੀ ਕੱਟੀ ਦੀ, ਕੱਢੀ ਬਾਹਰ ਨੂੰ ਇਹਨੂੰ ਜਮਾ ਮਾੜੀ ਜਿਹੀ। ਤੇ ਬਾਕੀ ਪਿੱਠ ਪੁੜੇ ਦੀ ਬਣਤਰ ਦੇਖੋ, ਜਮਾ ਇੱਕ ਦੂਜੇ ਚੜ੍ਹਦੀ ਹੋ ਚੜ੍ਹਦੀ। ਕਿਸੇ ਨੇ ਮੰਨ ਕੇ ਚਲੋ ਵੀ ਘੱਟ ਰੁਪਈਏ ਲਾਉਣੇ ਉਹੋ ਜਿਹੀ ਵੀ ਹੈਗੀ ਆ, ਵਿੱਚ ਵੱਧ ਰੁਪਈਏ ਲਾਉਣੇ ਉਹੋ ਜਿਹੀ ਵੀ ਹੈਗੀ ਆ। ਦੇਖੋ ਕੱਟੀ ਕਿਆ ਬਾਤ ਆ, ਐ ਪਿੱਠ ਪੁੜੇ ਬਣਤਰ ਜਮਾ ਕੁੰਡੀਆਂ ਸਿੰਗਾਂ ਦੀਆਂ ਵਧੀਆ ਬਣੀਆਂ ਵਾ। ਬਾਕੀ ਮੇਨ ਗੱਲ ਜਿਹੜੀਆਂ ਕੱਟੀਆਂ ਗਈਆਂ, ਇੰਨੀ ਗੱਲ ਦਾ ਦਾਅਵਾ ਕਰਦਾ ਚਾਰ ਤੋਂ ਪੰਜ ਮਹੀਨੇ ਗੱਭਣਾ ਹੋਣਗੇ, ਕਿਉਂਕਿ ਕਿਸੇ ਨੂੰ ਛੇ ਮਹੀਨੇ ਹੋ ਗਏ ਫਿਰਦੀ ਨੂੰ, ਕਿਸੇ ਨੂੰ ਮੇਰੇ ਘਰੇ ਹੋਇਆ ਸੱਤ ਦਿਨ ਆਈ ਨੂੰ। ਬਾਕੀ ਮੇਨ ਗੱਲ ਖੁੱਲ੍ਹੀਆਂ ਫਿਰਦੀਆਂ, ਸਾਰੀ ਵੈਕਸੀਨ ਵਗੈਰਾ ਮੂੰਹ ਖੁਰ ਦੀ, ਗਲ ਘੋਟੂ ਦੀ ਜਿਹੜੀ ਵੀ ਹੈਗੀਆਂ ਫਰਿੱਜ 'ਚ ਘਰੇ ਰੱਖੀਆਂ ਪਈਆਂ ਸਾਰੀਆਂ ਹੁੰਦੀਆਂ। ਤੇ ਮੇਨ ਗੱਲ ਸਾਹਣ ਵਿੱਚ ਛੱਡਿਆ ਵਾ ਇਹਨਾਂ ਦੇ। ਆਮ ਅੱਜ ਕੱਲ੍ਹ ਕੀ ਆ, ਘਰੇ ਬੰਨੀ ਰੱਖਦੇ, ਤਿੰਨ ਸਾਲ ਦੀ ਕੱਟੀ ਹੋ ਜਾਂਦੀ ਆ, ਮੁੜ ਕੇ ਕੱਟਿਆਂ ਨੂੰ ਦੇ ਉਹ ਫਾਇਦਾ ਕੀ ਆ। ਸਾਹਣ ਵਿੱਚ ਰਹਿੰਦਾ ਤਾਂ ਪਸ਼ੂ ਮੰਨ ਕੇ ਚੱਲੋ ਐਟੋਮੈਟਿਕ ਹਰਕਤ ਦੇ ਵਿੱਚ ਆਉਂਦਾ ਰਹਿੰਦਾ ਹੈਗਾ। ਤੇ ਗੱਭਣ ਹੋਣ ਦੇ ਇਹਨਾਂ ਦੇ ਪਚਾਨਵੇਂ ਤੋਂ ਸਤਾਨਵੇਂ ਪਰਸੈਂਟ ਚਾਂਸ ਪੱਕੇ ਪਏ ਆ ਵੱਟ ਤੇ। ਜਿਵੇਂ ਉਹ ਕੱਟੀ ਆਪਣੇ ਇੱਕ ਨੰਬਰ ਤੇ ਗੱਭਣ ਹੋ ਗਈ, ਤੇ ਬਾਕੀ ਆ ਕੱਟੀਆਂ ਲਗਭਗ ਕੋਈ ਦੋ ਮਹੀਨੇ, ਕੋਈ ਚਾਰ ਮਹੀਨੇ, ਕੋਈ ਛੇ ਵੀ ਲੈ ਸਕਦੀ ਆ, ਅੱਡੋ ਅੱਡੀ ਗੱਭਣ ਹੋਣ ਦੇ ਕਾਬਲ ਆ। ਜਿਵੇਂ ਆਹ ਕੱਟੀ ਦੇਖਦੇ ਆ, ਇਹ ਵੀ ਮੰਨ ਕੇ ਚੱਲੋ ਦੋ ਤਿੰਨ ਮਹੀਨਿਆਂ 'ਚ ਗੱਭਣ ਹੋ ਜਾਣਾ, ਕਿਉਂਕਿ ਸਾਹਣ ਵਿੱਚ ਛੱਡਿਆ ਵਾ ਆਪਣਾ ਜਮਾਂ। ਜਦੋਂ ਆਪਾਂ ਇੰਨੀਆਂ ਕੱਟੀਆਂ ਰੱਖਣੀਆਂ ਵਿੱਚ ਸਾਹਣ ਵੀ ਜ਼ਰੂਰੀ ਆ। ਵਪਾਰ ਕਰਦੇ ਆ, ਜਦੋਂ ਮਰਜ਼ੀ ਕੋਈ ਵੀਰ ਆਵੇ ਕੱਟੀਆਂ ਦੇ ਕੇ ਤੋਰਦੇ ਆ। ਤੇ ਪੱਚੀ ਹਜ਼ਾਰ ਤੋਂ ਘੱਟ ਕੱਟੀ ਸਿਰਫ ਇੱਕ ਜਾਂ ਦੋ ਕੀ ਆ ਬਸ, ਬਾਕੀ ਤਾਂ ਸਾਰੇ ਪੱਚੀ ਤੋਂ ਪਾਰ ਆ। ਵੀ ਕੋਈ ਵੀਰ ਕਹੇ ਅਸੀਂ ਦਸ ਲਾਉਣਾ, ਬਾਰਾਂ ਲਾਉਣਾ, ਪੰਦਰਾਂ ਹਜ਼ਾਰ ਤੋਂ ਘੱਟ ਕੱਟੀ ਕੋਈ ਨਹੀਂ, ਪੰਦਰਾਂ ਤੋਂ ਸਟਾਰਟਿੰਗ ਆ। ਪੰਦਰਾਂ ਤੋਂ ਪੱਚੀ ਵਾਲੇ ਸਿਰਫ ਦੋ ਸੌ ਦੇ ਆ, ਬਾਕੀ ਸਾਰੇ ਦੇ ਸਾਰੀਆਂ ਪੱਚੀ ਤੋਂ ਪਾਰ ਆ। ਨਾ ਕੋਈ ਮੂਹਰੋਂ ਦਿੰਦਾ, ਨਾ ਕਿਸੇ ਨੂੰ ਦੇਣੀਆਂ, ਨਫੇ ਨਾਲ ਦੇਣੀਆਂ ਕੱਟੀਆਂ। ਵਿੱਚ ਵੀਰ ਕਹਿੰਦੇ ਅਸੀਂ ਵੀ ਰੁਪਈਆ ਅੱਠ ਲਾਉਣਾ, ਸੱਤ ਲਾਉਣਾ, ਬਾਈ ਉਹ ਇਹਦਾ ਫਾਇਦਾ ਕੋਈ ਨਹੀਂ, ਨਾ ਮੂਹਰੋਂ ਮਿਲਦੀ ਆ ਤੇ ਨਾ ਭਰਾਵਾ ਦਿੱਤੀ ਜਾਂਦੀ ਆ। ਚੀਜ਼ ਲਿਆਉਂਦੇ ਆ ਚੰਗੀ ਟਣਕਾ ਕੇ ਵਧੀਆ, ਝੋਲੀ ਦੀ ਸਾਫ਼ ਹੁੰਦੀ ਆ। ਨਾ ਕਿਸੇ ਦੀ ਮਾਂ ਬਾਰੇ ਜਾਣਦੇ ਆ, ਨਾ ਆਪਾਂ ਕਿਸੇ ਦੀ ਮਾਂ ਬਾਰੇ ਦੱਸਣਾ। ਕੋਈ ਵਿੱਚ ਪੰਦਰਾਂ ਕਿੱਲੋ ਵਾਲੀ ਵੀ ਹੋ ਸਕਦੀ ਆ, ਕੋਈ ਵੀਹ ਕਿੱਲੋ ਵਾਲੀ ਵੀ ਹੋ ਸਕਦੀ ਆ। ਸੋ ਵਿੱਚ ਜਿਹੜੇ ਵੀਰ ਕਹਿੰਦੇ ਅਸੀਂ ਵੀਹ ਕਿੱਲੋ ਵਾਲੀ ਲੈਣੀ ਆ, ਭਰਾਵਾ ਆਪਣੇ ਕੋਲ ਤਾਂ ਹੈ ਨਹੀਂ, ਹਰਿਆਣੇ ਜਾਓ ਉੱਥੋਂ ਮਿਲਦੀਆਂ ਲੈ ਲਓ, ਕੋਈ ਸ਼ੱਕ ਨਹੀਂ, ਆਪਾਂ ਨੂੰ ਕੋਈ ਗੁੱਸਾ ਨਹੀਂ। ਤੁਸੀਂ ਪੇਮੈਂਟ ਲਾਉਣੀ, ਆਪਦਾ ਮਨਪਸੰਦ ਚੀਜ਼ ਖਰੀਦਣੀ ਆ। ਪਰ ਇੱਥੇ ਜਿਹੜਾ ਵੀਰ ਆ ਗਿਆ ਮਾਰਕੀਟ ਰੇਟ ਦੀਆਂ ਜਿਹੜੀਆਂ ਕੱਟੀਆਂ ਆਮ ਰੇਟ ਦੇ ਵਿੱਚ ਮਿਲਦੀਆਂ, ਕਈ ਵਾਰ ਮੰਨ ਕੇ ਚੱਲੋ ਹੁਣ ਵੀਹ ਕੱਟੀਆਂ, ਇਹ ਸਾਰੀਆਂ ਮੰਨ ਕੇ ਚੱਲੋ ਸੂੰਦੀਆਂ ਵੀ ਨਹੀਂ, ਕੋਈ ਭਾਰ ਵੀ ਦਿਖਾਓ, ਕੋਈ ਐਰਾ ਵਗੈਰਾ। ਮੰਨ ਕੇ ਚੱਲੋ ਜੇ ਭਾਅ ਹਜ਼ਾਰ ਕੱਟੀ ਲੈਤੀ ਉਹ ਰਾਸ ਨਹੀਂ ਆਉਂਦੀ ਤਾਂ ਆਪਦਾ ਖਰਚਾ ਮੋੜ ਕੇ ਜਾਊਗੀ। ਜਦੋਂ ਪਹਿਲੇ ਲੱਖ ਦੀ ਜੰਮਦੀ ਲੈ ਲਈ ਤੇ ਸੂਣ ਲੱਗੇ ਸੱਠ ਦੀ ਵਿੱਚ ਅਗਲਾ ਖੁਰਲੀ ਢਾਹ ਦਿੰਦਾ, ਮੱਝਾਂ ਰੱਖਣੋਂ ਹਟ ਜਾਂਦੇ ਆ। ਸੋ ਉਸ ਕੰਮ ਦਾ ਆਪਾਂ ਕਹਿੰਦੇ ਥੋੜ੍ਹਾ ਪਰਹੇਜ਼ ਕਰੋ, ਚੀਜ਼ ਦੇਖੋ ਤੇ ਚੀਜ਼ ਦਾ ਭਾਅ ਲਾਓ। ਸੋ ਅੱਜ ਮੈਂ ਕੱਟੀ ਦੇਖੀ ਜਾਂਦੇ, ਮਿਲਕ ਵੀ ਦੇਖੋ ਜੀ, ਕਿਆ ਬਾਤ ਆ, ਜਮਾਂ ਮੂਹਰਲੀ ਲੱਤ ਤੱਕ ਜਾਂਦੀ ਪਈ ਆ। ਸੋ ਥੱਲੇ ਦੇਖੋ ਸਿਸਟਮ ਇਹਦਾ, ਤੇਲ ਪਾੜੀ ਵਾਈਟ ਹੈ ਇਹਦੀ। ਤੇ ਬਾਕੀ ਸਿੰਗ ਦੇਖੋ ਕੁੰਡਾ ਮੋੜਦੀ ਤੁਰੀ ਆਉਂਦੀ ਆ ਤੇ ਸਾਫ ਸੁਥਰੀਆਂ ਕੱਟੀਆਂ ਵਧੀਆ। ਤੇ ਰਾਜੀ ਇੱਕ ਵੀ ਕੱਟੀ ਕੋਈ ਵੀਰ ਆ ਕੇ ਕਹਦੇ ਵੀ ਲਿੱਸੀ ਆ, ਆਪਾਂ ਦੇਣਦਾਰ ਆ। ਚੰਗੀਆਂ ਸੰਮੀਆਂ ਬਣੀਆਂ ਵੀ, ਜਦੋਂ ਰੱਖਣੀਆਂ ਤਾਂ ਸ਼ੌਂਕ ਨਾਲ ਰੱਖੋ, ਚੰਗੀ ਸੰਨੀ ਸੁੰਨੀ ਪਾਉਂਦੇ ਇਹਨਾਂ ਨੂੰ ਮੱਕੀ ਤੇ ਸਾਈਲੇਜ ਵਗੈਰਾ। ਹੁਣ ਥੋੜ੍ਹਾ ਚਲੋ ਸਾਈਲੇਜ ਮੁੱਕਿਆ ਵਾ ਤੇ ਆਹ ਆਪਣਾ ਬਣਾਇਆ ਵਾ ਸਟੈਪ ਇੱਥੇ। ਬਹੁਤ ਵੀਰ ਕਹਿੰਦੇ ਵੀ ਪਸ਼ੂ ਕਿਵੇਂ ਰੱਖਦੇ ਆ, ਕਿੰਨੀ ਕੁ ਜਗ੍ਹਾ ਚਾਹੀਦੀ ਆ। ਬਸ ਆਹ ਬਰਾਂਡਾ ਪਾਇਆ ਵਾ ਅੱਠ ਦਸ ਗਾਡਰਾਂ ਦਾ। ਤੇ ਬਾਕੀ ਮੇਨ ਗੱਲ ਖੁੱਲ੍ਹਾ ਵਾਤਾਵਰਨ ਇਹਨਾਂ ਦੀ ਖਾਤਰ, ਕਿਸੇ ਦੇ ਆਪਾਂ ਰੱਸਾ ਨਹੀਂ ਪਾ ਕੇ ਰੱਖਦੇ। ਆ ਝੋਟੀ ਇੱਕ ਬਲੂਨ ਸੀ, ਇਹ ਵੀ ਖੁੱਲ੍ਹੀ ਫਿਰਦੀ ਆ ਜਮਾਂ। ਤੇ ਬਾਕੀ ਛੱਪੜ ਸੁੱਪੜ ਇੱਥੇ ਕੋਲੇ ਬਣਿਆ ਵਾ, ਛੱਪੜ ਮੋਟਰ ਬੰਦ ਕਰਕੇ ਭਰ ਗਿਆ।
ਜੋ ਕਿਸੇ ਵੀਰ ਕੋਲ ਖੇਤ ਤੇ ਜਗ੍ਹਾ ਜੁਗਾ ਹੈਗੀ ਆ, ਮੰਨ ਕੇ ਚਲੋ ਐ ਪ੍ਰਬੰਧ ਹੋਵੇ ਕਰਿਆ ਵਾ, ਇੱਥੋਂ ਛੱਪੜ ਚੋਂ ਨਿਕਲ ਕੇ ਆਉਂਦੀਆਂ ਤੇ ਇੱਧਰ ਨੂੰ ਆ ਜਾਂਦੇ ਜਮਾਂ, ਨਜ਼ਾਰੇ ਲੈਂਦੀਆਂ ਜਮਾਂ। ਸੋ ਇਹਨਾਂ ਦੀ ਸੇਵਾ ਕਰਦਿਆਂ ਤਾਂ ਆਪਾਂ ਨੂੰ ਇਹ ਵੀ ਰਜਾ ਦਿੰਦੀਆਂ ਹੈਗੀਆਂ। ਸੌਦਾ ਘੱਟ ਆ ਰਾਣੀ, ਅੱਜ ਦੇ ਟਾਈਮ 'ਚ ਲੱਖ ਸਵਾ ਲੱਖ ਦੀ ਮੈਂਹ ਮਾੜੀ ਹੋਈ ਪਈ ਆ। ਜਿੱਦੇ ਨੂੰ ਜਾ ਕੇ ਸਤਾਈ ਦੇ ਵਿੱਚ ਤਿਆਰ ਹੋਣਾ, ਜਿਹੜੇ ਵੀਰ ਕਹਿੰਦੇ ਪੱਚੀ ਲੱਖ ਲਾ ਕੇ ਕੈਨੇਡਾ ਜਾਣਾ, ਸ਼ਰਤ ਕਰਦਾ ਪੰਜ ਲੱਖ ਰੁਪਏ ਦਾ ਕੰਮ ਇਹੋ ਜਿਹਾ ਚਲਾ ਦੂੰ, ਤਿੰਨਾਂ ਸਾਲਾਂ ਦੇ ਪੰਜ ਦਾ ਪੱਚੀ ਕਰਾ ਦਾਂਗੇ ਜਮਾਂ। ਸੋ ਹਕੀਕਤ ਮੈਂ ਕੀਤਾ ਇਹਦੇ ਵਿੱਚੋਂ ਪੰਜ ਦਾ ਪੱਚੀ। ਤੇ ਆਹ ਵੀ ਦੇਖੋ, ਮੰਨ ਕੇ ਚਲੋ ਪੈਸੇ ਆ, ਕਿਸੇ ਨੂੰ ਉਧਾਰੇ ਦੇ ਦਈਏ, ਵਿਆਜੂ ਦੇ ਦਈਏ, ਮੁੜਦੇ ਨਹੀਂ। ਆਹ ਆਪਦੇ ਘਰੇ ਖੜਿਆ, ਜਦੋਂ ਜੀ ਕਰਦਾ ਵੇਚ ਲਓ ਇਹਨਾਂ ਨੂੰ। ਸੋ ਆਹ ਦੇਖੋ ਜਮਾਂ। ਸੋ ਆਪਾਂ ਨੂੰ ਤਾਂ ਕੀਤਾ ਬਹੁਤ ਸੋਹਣਾ ਸੂਟ ਕੀਤਾ। ਕੋਈ ਵੀਰ ਸ਼ੁਰੂ ਕਰਨਾ ਚਾਹੁੰਦਾ ਵੀ ਪ੍ਰਬੰਧ ਆਪਾਂ ਸ਼ੁਰੂ ਕਰਨਾ, ਕੱਟੀਆਂ ਦਾ ਕੰਮ ਸ਼ੁਰੂ ਕਰਨਾ, ਸੋ ਸਟੈਪ ਬਾਏ ਸਟੈਪ ਪੌੜੀਆਂ ਚੜ੍ਹ ਕੇ ਜਾਵਾਂਗੇ ਤਾਂ ਮੰਨ ਕੇ ਚਲੋ ਉਤਰਨ ਦਾ ਰਾਹ ਪਤਾ ਹੁੰਦਾ। ਜੇ ਲੈਫਟ ਚੜ੍ਹਦੇ ਆ ਤਾਂ ਲਾਈਟ ਭੱਜ ਜੇ, ਪਤਾ ਨਹੀਂ ਲੱਗਦਾ ਵੀ ਕਿੱਧਰ ਨੂੰ ਜਾਣਾ। ਸੋ ਸਟੈਪ ਬਾਏ ਸਟੈਪ ਚੱਲੋ ਤਾਂ ਵਧੀਆ ਰਹੂਗਾ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।